ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ HONGKONG ਵੀਜ਼ਾ ਦੇ ਬਾਰੇ ਕਿ HONGKONG ਆਪਾਂ ਕਿਵੇਂ travel ਕਰ ਸਕਦੇ ਹਾਂ ਤੇ ਕੀ ਕੀ ਡਾਕੂਮੈਂਟਸ ਰਿਕੁਆਇਰਡ ਨੇ, ਤੇ ਆਪਾਂ HONGKONG ਕਿਵੇਂ travel ਕਰ ਸਕਦੇ ਹਾਂ, ਕਿੰਨੇ ਚਿਰ ਦਾ ਵੀਜ਼ਾ ਮਿਲੂਗਾ ਤੇ ਕਿਵੇਂ ਆਪਾਂ ਉਹਨਾਂ ਦਾ ਜਿਹੜਾ HONGKONG ਦਾ ਵੀਜ਼ਾ ਫਾਰਮ ਜਾਂ ਪੀ ਏ ਆਰ, ਜਿਹਨੂੰ ਪ੍ਰੀ ਅਰਾਈਵਲ ਰਜਿਸਟ੍ਰੇਸ਼ਨ ਬੋਲਦੇ ਆ, ਉਹ ਆਪਾਂ ਔਨਲਾਈਨ ਕਿਵੇਂ ਫਿਲ ਕਰ ਸਕਦੇ ਹਾਂ। ਅੱਜ ਇਸ ਦੇ ਸਾਰੇ ਪ੍ਰੋਸੈਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਉਹਦੇ ਲਈ ਆਪਾਂ ਗੂਗਲ ਸਕਰੀਨ 'ਤੇ ਜਾਵਾਂਗੇ, ਗੂਗਲ ਬਰਾਊਜ਼ਰ 'ਤੇ, ਤੇ ਆਓ ਆਪਾਂ ਵੇਖਦੇ ਹਾਂ ਉਹਦੇ 'ਚ। ਹਾਂਜੀ, ਤੇ ਆ ਆਪਾਂ ਆ ਗਏ ਜੀ ਕੰਪਿਊਟਰ ਸਕਰੀਨ 'ਤੇ, ਤੇ ਇੱਥੇ ਗੂਗਲ 'ਚ ਆਪਾਂ ਜਾ ਕੇ ਲਿਖਾਂਗੇ ਪ੍ਰੀ ਅਰਾਈਵਲ ਰਜਿਸਟ੍ਰੇਸ਼ਨ ਬਾਰੇ, HONGKONG ਪ੍ਰੀ ਅਰਾਈਵਲ। ਤੇ ਆ ਉਹਨਾਂ ਦੇ ਫਸਟ ਲਿੰਕ ਖੋਲ੍ਹ ਕੇ, ਆ ਪਹਿਲਾ ਲਿੰਕ ਮੈਂ ਖੋਲ੍ਹਿਆ ਰੱਖਿਆ ਸੀਗਾ, ਤੇ ਆ ਥੱਲੇ ਆਪਸ਼ਨ ਆ pre arrival registration for Indian nationals, click ਕੀਤਾ। ਕਲਿੱਕ ਕਰਨ ਤੋਂ ਬਾਅਦ ਇਹ ਵੈਬਸਾਈਟ ਥੋੜ੍ਹਾ ਟਾਈਮ ਲਊਗੀ ਅਪਲੋਡ ਹੋਣ ਵਾਸਤੇ, ਕਿਉਂਕਿ ਥੋੜ੍ਹਾ ਇਹ ਇਮੀਗ੍ਰੇਸ਼ਨ ਦੇ ਨਾਲ ਡਾਇਰੈਕਟ ਲਿੰਕ ਕਰਕੇ ਚੱਲਦੀ ਵੈਬਸਾਈਟ, ਤੇ ਡਿਸੀਜਨ ਉਸੇ ਵੇਲੇ ਹੀ ਆ ਜਾਂਦਾ ਇਹਦਾ। ਸੋ ਆ ਵੈਬਸਾਈਟ ਖੁੱਲ੍ਹ ਗਈ ਇਹਨਾਂ ਦੀ, ਅੱਗੇ ਪੇਜ ਫਿਰ ਤੋਂ ਰਿਟਰੀਵ ਹੋ ਰਿਹਾ। ਰਿਟਰੀਵ ਹੋਣ ਤੋਂ ਬਾਅਦ ਆ ਜਿਵੇਂ ਕਿ ਅੱਗੇ ਆ ਗਈਆਂ ਸਾਰੀਆਂ ਉਹਨਾਂ ਦੀਆਂ ਟਰਮ ਐਂਡ ਕੰਡੀਸ਼ਨਸ ਵਗੈਰਾ, ਤੇ ਇਹਨੂੰ ਆਪਾਂ ਐਗਰੀ ਕਰਕੇ ਤੇ ਸਟਾਰਟ ਕਰਾਂਗੇ ਐਪਲੀਕੇਸ਼ਨ ਨੂੰ। ਫਿਰ ਉਹ ਦੱਸਦਾ ਹੈ ਕਿ ਤੁਹਾਡੇ ਕੋਲ ਪ੍ਰਿੰਟਰ ਵਗੈਰਾ ਹੋਣਾ ਜ਼ਰੂਰੀ ਆ ਪ੍ਰਿੰਟ ਕੱਢਣ ਵਾਸਤੇ। ਕੰਟੀਨਿਊ ਕੀਤਾ, ਫਿਰ I have read term ਤੇ ਕਰਕੇ ਐਗਰੀ, ਫਿਰ ਨੈਕਸਟ I have read ਤੇ ਕਰਕੇ ਕਨਫਰਮ ਐਂਡ ਕੰਟੀਨਿਊ। ਤੇ ਇਹ ਮੈਂ ਦੱਸ ਦੇਣਾ ਚਾਹੁੰਦਾ, ਇਹ ਵੀਡੀਓ ਐਜ਼ ਏ ਐਗਜ਼ਾਮਪਲ ਵਾਸਤੇ ਆ, ਠੀਕ ਹੈ, ਐਗਜ਼ਾਮਪਲ ਲਈ ਤੁਹਾਨੂੰ ਮੈਂ ਕਰਕੇ ਵਿਖਾ ਰਿਹਾ ਹਾਂ ਆਲਰੇਡੀ। ਜਿੱਥੇ ਆ ਜਿੱਦਾਂ ਹੁਣ ਗਿਵਨ ਨੇਮ ਦੀ ਥਾਂ 'ਤੇ ਗਿਵਨ ਨੇਮ ਭਰਨਾ, ਜੇ ਕਿਸੇ ਦਾ ਸਰਨੇਮ ਹੈਗਾ ਤੇ ਸਰਨੇਮ ਲਿਖ ਲਿਓ। ਉਹ ਤੋਂ ਬਾਅਦ ਨੈਕਸਟ ਆਪਸ਼ਨ ਹੈ ਕਿ ਤੁਹਾਡਾ ਕੋਈ ਹੋਰ ਨਾਂ ਹੈਗਾ ਆ ਪਾਸਪੋਰਟ ਦੇ ਉੱਤੇ ਜਾਂ ਕਿੱਦਾਂ, ਨੋ ਕੀਤਾ, ਜਾਂ ਅਦਰ ਨੇਮ, ਉਹੀ ਫਿਰ ਉਹਨੂੰ ਵੀ ਨੋ ਕਰਨਾ ਆ। ਥੱਲੇ ਆ ਜਾਊਗਾ, ਤੁਸੀਂ ਆਪਣੀ ਨੈਸ਼ਨੈਲਿਟੀ ਸਿਲੈਕਟ ਕਰਕੇ ਤੇ ਥੱਲੇ ਮੇਲ ਸਿਲੈਕਟ ਕਰੋ ਜਾਂ ਫੀਮੇਲ, ਜੋ ਵੀ ਆ। ਫਿਰ ਅੱਗੇ ਮੈਰਿਡ ਜਾਂ ਸਿੰਗਲ, ਫਿਰ ਅੱਗੇ ਡੇਟ ਆਫ ਬਰਥ ਸਿਲੈਕਟ ਕਰਨੀ ਹੈ, ਤੇ ਡੇਟ ਆਫ ਬਰਥ ਜਿੱਦਾਂ ਤੁਸੀਂ ਆਪਣੀ ਸਿਲੈਕਟ ਕਰਕੇ ਨੈਕਸਟ ਆਪਸ਼ਨ ਆ place of birth, place of birth select ਕੀਤਾ, ਤੇ ਅੱਗੇ ਆ is your residential address in India, ਤੁਹਾਡਾ ਐਡਰੈਸ ਇੰਡੀਆ 'ਚ ਆ, ਤੁਸੀਂ ਇੰਡੀਆ ਰਹਿੰਦੇ ਹੋ? ਹਾਂਜੀ, ਯੈਸ ਤੇ ਕਰਕੇ ਯੈਸ ਕੀਤਾ। ਤੇ ਜੇ ਤੁਸੀਂ ਬਾਹਰ ਰਹਿੰਦੇ ਤਾਂ ਨੋ ਕਰਕੇ ਥੱਲੇ ਵਾਲਾ ਐਡਰੈਸ ਭਰਨਾ ਅਦਰ ਦੈਨ ਇੰਡੀਆ ਵਾਲਾ। ਤੇ ਅੱਜ ਤਾਂ ਇੱਥੇ ਹਾਊਸ ਨੰਬਰ ਮੈਂ ਐਜ਼ ਏ ਟੈਂਪਰੇਰੀ ਪਾ ਰਿਹਾ ਵਾਂ। ਤੇ ਵਨ ਥਿੰਗ ਐਲਸ ਕਿ ਇਹਦੇ 'ਚ ਐਡਰੈਸ ਦੇ ਵਿੱਚ ਸਪੇਸ ਨਹੀਂ ਦੇਣੀ ਨਾ, ਕਿਤੇ ਕਿਤੇ ਤੁਸੀਂ ਸਪੇਸ ਦਿਓਗੇ ਜਾਂ ਕਿੱਦਾਂ ਤੇ ਉਹ ਐਕਸੈਪਟ ਨਹੀਂ ਕਰਨਗੇ। ਤੇ ਇੱਦਾਂ ਹੀ ਟਾਈਪ ਕਰਨਾ ਆ ਸਾਰਾ, ਤੇ ਥੱਲੇ ਅੰਮ੍ਰਿਤਸਰ ਪੰਜਾਬ, ਜਿੱਦਾਂ ਜੋ ਵੀ ਤੁਹਾਡਾ ਐਡਰੈਸ ਆ। ਤੇ ਉਹਦੇ ਤੋਂ ਥੱਲੇ ਆ ਕੰਟੈਕਟ ਟੈਲੀਫੋਨ ਨੰਬਰ, ਆਪਣਾ ਕੰਟਰੀ ਕੋਡ ਪਾਓ, ਏਰੀਆ ਕੋਡ, ਜਿੱਦਾਂ ਜੋ ਵੀ ਤੁਹਾਡੀ ਸਿਟੀ ਦਾ ਕੋਡ ਨੰਬਰ ਆ। ਇੱਥੇ ਟੈਲੀਫੋਨ ਨੰਬਰ ਲੈਂਡਲਾਈਨ ਵਾਲਾ ਤੇ ਇੱਥੇ ਐਕਸਟੈਂਸ਼ਨ ਕੋਡ ਜੇ ਕੋਈ ਹੈਗਾ। ਤੇ ਥੱਲੇ ਪਾਰਟ ਬੀ 'ਚ ਆ ਗਿਆ ਉਹਦਾ ਪਾਸਪੋਰਟ ਨੰਬਰ। ਤੁਸੀਂ ਆਪਣਾ ਪਾਸਪੋਰਟ ਨੰਬਰ ਦੋ ਵਾਰੀ ਭਰਨਾ ਆ। ਆ ਜਿਵੇਂ ਫਸਟ 'ਤੇ ਫਿਲ ਕੀਤਾ, ਫਿਰ ਰੀ ਇਨਪੁਟ ਪਾਸਪੋਰਟ ਨੰਬਰ, ਫਿਰ ਪਾਸਪੋਰਟ ਨੰਬਰ ਦੁਬਾਰਾ ਭਰਨ ਤੋਂ ਬਾਅਦ ਥੱਲੇ ਪਲੇਸ ਆਫ ਇਸ਼ੂ, ਜਿੱਥੋਂ ਤੁਹਾਡਾ ਪਾਸਪੋਰਟ ਇਸ਼ੂ ਹੋਇਆ ਆ। ਉਹ ਤੋਂ ਥੱਲੇ ਡੇਟ ਆਫ ਇਸ਼ੂ, ਕਿ ਕਦੋਂ ਪਾਸਪੋਰਟ ਤੁਹਾਡਾ ਇਸ਼ੂ ਹੋਇਆ ਆ। ਜਿਵੇਂ ਸਿਲੈਕਟ ਕੀਤਾ, ਫਿਰ ਡੇਟ ਆਫ ਐਕਸਪਾਇਰੀ, ਕਦੋਂ ਤੱਕ ਤੁਹਾਡਾ ਪਾਸਪੋਰਟ ਵੈਲਿਡ ਆ। ਇਹ ਪਾਸਪੋਰਟ ਦੇ ਫਰੰਟ ਪੇਜ 'ਤੇ ਹੁੰਦੀ ਹੈ ਸਾਰੀ ਇਨਫੋਰਮੇਸ਼ਨ। ਫਿਰ ਥੱਲੇ ਪਾਰਟ ਸੀ ਦੇ ਵਿੱਚ ਕਿ previous to the H K S A R, ਕਿ ਤੁਸੀਂ ਪ੍ਰੀਵੀਅਸ travel ਕੀਤਾ ਕੋਈ HONGKONG ਦੇ ਵਿੱਚ? ਯੈਸ ਤੇ ਥੱਲੇ ਪੂਰੀ ਡਿਟੇਲ ਦੇਵਾਂਗੇ ਕਦੋਂ ਕਦੋਂ ਕੀਤਾ, ਜੇ ਨੋ ਤੇ ਨੋ। ਤੇ ਥੱਲੇ ਡੀ ਦੇ ਵਿੱਚ ਆਪਸ਼ਨ ਆ ਕਿ ਤੁਸੀਂ ਪਹਿਲਾਂ ਕਦੀ ਕੋਈ ਕੰਟਰੀ travel ਕੀਤੀ? ਜੇ ਯੈਸ ਆ ਤੇ ਫਿਰ ਸਾਰੀ ਡਿਟੇਲ ਕਿਹੜੀ ਕਿਹੜੀ ਕੰਟਰੀ travel ਕੀਤੀ, ਜੇ ਨਹੀਂ ਕੀਤੀ ਤੇ ਨੋ ਤੇ ਕਲਿੱਕ ਕਰਾਂਗੇ। ਫਿਰ ਥੱਲੇ ਤੁਹਾਡਾ ਓਕੂਪੇਸ਼ਨ, ਤੁਸੀਂ ਕੀ ਕੰਮ ਕਰਦੇ ਆ। ਜਿਵੇਂ ਮੈਂ ਐਗਜ਼ਾਮਪਲ ਲਈ ਅਕਾਊਂਟਿੰਗ ਸਿਲੈਕਟ ਕੀਤਾ, ਫਿਰ ਕੰਪਨੀ ਨੇਮ ਪੁੱਛੂਗੇ ਤੇ ਕੰਪਨੀ ਨੇਮ ਆਪਾਂ ਪਾ ਦਿਆਂਗੇ। ਕੰਪਨੀ ਨੇਮ ਪਾਉਣ ਤੋਂ ਬਾਅਦ ਫਿਰ ਥੱਲੇ ਕੰਪਨੀ ਦਾ ਐਡਰੈਸ ਆਊਗਾ। ਐਡਰੈਸ 'ਚ ਮੈਂ ਐਗਜ਼ਾਮਪਲ ਦੇ ਤੌਰ 'ਤੇ ਸਾਰੀ ਜਗ੍ਹਾ ਅੰਮ੍ਰਿਤਸਰ ਹੀ ਲਿਖ ਰਿਹਾ। ਤੁਹਾਡਾ ਜੋ ਵੀ ਕੰਪਨੀ ਐਡਰੈਸ ਹੋਊਗਾ, ਤੁਸੀਂ ਉਹ ਪਾ ਸਕਦੇ ਜੋ। ਤੇ ਉਹ ਸਾਰਾ ਪਾਉਣ ਤੋਂ ਬਾਅਦ ਫਿਰ ਥੱਲੇ ਫੋਨ ਨੰਬਰ ਆ ਤੁਹਾਡੀ ਕੰਪਨੀ ਦਾ ਜਾਂ ਕਿੱਦਾਂ, ਤੇ ਫਿਰ ਏਰੀਆ ਕੋਡ, ਫਿਰ ਟੈਲੀਫੋਨ ਨੰਬਰ, ਫਿਰ ਐਕਸਟੈਂਸ਼ਨ ਕੋਡ ਸੇਮ ਜੇ ਕੋਈ ਹੈਗਾ ਆ। ਤੇ ਉਹਦੇ ਤੋਂ ਥੱਲੇ ਆਪਸ਼ਨ ਤੁਹਾਡਾ ਪਰਪਸ ਆਫ ਵਿਜ਼ਿਟ, ਤੁਸੀਂ ਘੁੰਮਣ ਜਾਣਾ ਜਾਂ ਬਿਜ਼ਨਸ ਵਿਜ਼ਿਟ ਆ ਜਾਂ ਫੈਮਿਲੀ ਵਿਜ਼ਿਟ ਆ, ਕਿਸੇ ਫੈਮਿਲੀ ਨੂੰ ਮਿਲਣ ਜਾਣਾ ਕਿਸੇ ਨੂੰ, ਤੇ ਕਿੰਨੇ ਦਿਨ ਜਾਣਾ। ਫਿਰ ਉਹਦੇ ਤੋਂ ਬਾਅਦ ਆ ਥੱਲੇ ਹੋਟਲ ਦਾ ਐਡਰੈਸ ਇਨਪੁਟ ਕਰਨਾ ਹੋਟਲ ਦਾ। ਜਿਵੇਂ ਆ ਚਾਈਨੀਜ਼ ਆ ਰਹੀ ਆ, ਆਪਾਂ ਉੱਤੋਂ ਇੰਗਲਿਸ਼ 'ਚ ਰਿਪਲੇਸ ਕਰ ਸਕਦੇ ਹਾਂ। ਤੇ ਇੱਥੇ ਜਿੱਦਾਂ ਫਲੋਰ ਆ, ਠੀਕ ਆ। ਤੇ ਇੱਥੇ ਮੈਂ ਜਸਟ ਵੈਸੇ ਤੁਹਾਨੂੰ ਲਿਖ ਕੇ ਵਿਖਾ ਰਿਹਾ ਕਿ ਜਿੱਦਾਂ ਮੋਂਗਕੋਕ ਤੁਸੀਂ ਐਗਜ਼ਾਮਪਲ ਹੋਟਲ ਬੁੱਕ ਕੀਤਾ ਆ, ਤੇ ਅੱਜ ਜਿਵੇਂ ਇੱਥੇ ਮੈਂ ਮੋਂਗਕੋਕ ਲਿਖਿਆ, ਬਟ ਇੱਥੇ ਲਿਖਣਾ ਫਲੋਰ ਨੰਬਰ ਆ ਕਿ ਕਿੰਨਾ ਫਲੋਰ ਆ, ਠੀਕ ਹੈ, ਤਾਂ ਜੋ ਯਾਦ ਰਵੇ, ਇਸ ਲਈ ਮੈਂ ਇੱਥੇ ਫਲੋਰ ਨੰਬਰ ਮੈਂਸ਼ਨ ਕਰੂੰਗਾ।
ਤੇ ਉੱਤੋਂ ਹੁਣ ਆਪਾਂ ਆ ਸਾਰੀ ਚਾਈਨੀਜ਼ ਆ, ਪਰ ਉੱਤੋਂ ਆਪਾਂ ਇੰਗਲਿਸ਼ ਸਿਲੈਕਟ ਕਰਕੇ ਇਹਨੂੰ ਚੇਂਜ ਕਰ ਸਕਦੇ ਆ। ਤੇ ਇੰਗਲਿਸ਼ ਕੀਤਾ ਆ, ਥੱਲੇ ਚੇਂਜ ਹੋ ਗਿਆ ਪੂਰਾ। ਫਲੈਟ, ਸ਼ਾਪ, ਯੂਨਿਟ ਤੇ ਆਪਾਂ ਰੂਮ ਤੇ ਸਿਲੈਕਟ ਕਰਾਂਗੇ ਕਿੰਨੇ ਰੂਮ ਆ, ਤੇ ਰੂਮ ਦੇ ਵਿੱਚ ਜਿੱਦਾਂ ਇੱਕ ਰੂਮ ਆ ਤੇ ਇੱਕ ਲਿਖਾਂਗੇ, ਜੇ ਦੋ ਆ ਤੇ ਫਿਰ ਦੋ ਰੂਮ ਲਿਖਾਂਗੇ। ਤੇ ਉਹਦੇ ਤੋਂ ਬਾਅਦ ਇੱਥੇ ਆਪਾਂ ਆਪਣੇ ਹੋਟਲ ਦਾ ਫੁੱਲ ਐਡਰੈਸ ਦਵਾਂਗੇ ਕਿ ਕਿਹੜੀ ਸਟਰੀਟ ਦੇ ਵਿੱਚ ਆ, ਕਿੱਦਾਂ ਵਾ, ਠੀਕ ਆ। ਜਿਵੇਂ ਮੈਂ ਐਗਜ਼ਾਮਪਲ ਦਿੰਦਾ ਮੌਂਕੋਕ ਹੋਟਲ ਦੀ, ਮੌਂਕੋਕ ਏਰੀਆ ਆ ਉੱਥੇ ਇੱਕ, ਉੱਥੇ ਬਹੁਤ ਸਾਰੇ ਹੋਟਲਸ ਵਗੈਰਾ ਹੈਗੇ ਆ। ਤੇ ਆਪਾਂ ਮੌਂਕੋਕ ਲਿਖਿਆ ਤੇ ਬਾਅਦ 'ਚ ਆਪਾਂ ਫਿਰ ਸਾਈਡ ਤੋਂ ਸਕਰੋਲ ਡਾਊਨ ਕਰਾਂਗੇ। ਤੇ ਸਾਈਡ ਤੋਂ ਸਕਰੋਲ ਡਾਊਨ ਕਰਨ ਤੋਂ ਬਾਅਦ ਆ ਥੱਲੇ ਸਾਰਾ ਐਡਰੈਸ ਆ ਗਿਆ ਮੌਂਕੋਕ ਦੇ, ਬਿਲਡਿੰਗ ਨੇਮ ਤੇ ਸਾਰਾ। ਤੇ ਆਪਾਂ ਸਿਲੈਕਟ ਕੀਤਾ ਮੌਂਕੋਕ ਦਾ ਜਿੰਨਾ ਵੀ ਤਿਰਾਨਵੇਂ ਮੌਂਕੋਕ ਰੋਡ, ਇਹ ਸਿਲੈਕਟ ਕਰਕੇ ਕੰਟੀਨਿਊ ਕਰਾਂਗੇ। ਕੰਟੀਨਿਊ ਕਰਕੇ ਉਹ ਪੁੱਛ ਰਹੇ ਨੇ ਕਿ ਜਿੱਦਾਂ ਆਪਣੇ ਤੋਂ ਕੋਈ ਜੇ ਹੋਟਲ ਬੁਕਿੰਗ ਨੰਬਰ ਹੈਗਾ, ਜਿਹੜੀ ਤੁਸੀਂ ਹੋਟਲ ਬੁੱਕ ਕਰੋਗੇ ਉਹਦਾ ਨੰਬਰ ਹੋਊਗਾ ਉੱਤੇ। ਆਪਾਂ ਨੈਕਸਟ ਵੀਡੀਓ 'ਚ ਹੋਟਲ ਬੁਕਿੰਗ ਬਾਰੇ ਵੀ ਗੱਲ ਕਰਾਂਗੇ। ਤੇ ਕਿੰਨੇ ਫੰਡਸ ਤੁਸੀਂ ਨਾਲ ਲੈ ਕੇ ਜਾਓਗੇ, ਜਿੰਨੇ ਵੀ ਤੁਸੀਂ ਪੈਸੇ ਨਾਲ ਲੈ ਜਾਣੇ ਨੇ ਉੱਥੇ ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਹਾਡਾ ਕੋਈ HONGKONG ਲੋਕਲ ਨਾਲ ਕਨੈਕਸ਼ਨ ਹੈਗਾ ਕਿਸੇ ਬੰਦੇ ਨਾਲ? ਨੋ ਤੇ ਕਲਿੱਕ ਕੀਤਾ। Will you ever experience hardship or difficult in other country after return India? ਕਿ ਤੁਸੀਂ ਕਦੀ ਵੀ ਕਿਸੇ ਕੰਟਰੀ ਡਿਫੀਕਲਟੀ ਫੀਲ ਕੀਤੀ? ਨੋ ਕਰਾਂਗੇ। ਕਦੀ ਤੁਸੀਂ ਅਰੈਸਟ ਹੋਏ ਕਿਸੇ ਕੰਟਰੀ 'ਚ? ਨੋ ਕਰਾਂਗੇ। ਅਗਰ ਯੈਸ ਹੈ ਤੇ ਫਿਰ ਐਕਸਪਲੇਨ ਕਰਨਾ ਪਊਗਾ। ਤੁਸੀਂ ਕਿਸੇ ਕੰਟਰੀ ਤੋਂ ਰਿਫਿਊਜ਼ ਹੋ ਜਾਏ ਹੋ ਤਾਂ ਯੈਸ, ਨਹੀਂ ਤੇ ਨੋ। ਜਾਂ ਕਿਸੇ ਕੰਟਰੀ 'ਚ ਪਰਮਿਸ਼ਨ ਤੁਹਾਡੀ ਰਿਫਿਊਜ਼ ਕੀਤੀ ਹੈ, ਯੈਸ ਆ ਤੇ ਨਹੀਂ ਤੇ no. Have you ever deport, ਕਦੀ ਡਿਪੋਰਟ ਹੋਏ ਹੋ ਤੁਸੀਂ ਕਿਸੇ ਕੰਟਰੀ ਤੋਂ? ਯੈਸ ਔਰ ਨੋ। ਜਾਂ ਕਿਸੇ ਵੀ ਟੈਰਰਿਸਟ ਐਕਟੀਵਿਟੀ 'ਚ ਤੁਸੀਂ ਅੰਗੇਜ ਸੀਗੇ? ਯੈਸ ਔਰ ਨੋ। ਸਾਰੇ ਇੱਦਾਂ question accordingly your situation fill ਕਰਨੇ ਆ। ਤੇ ਕੋਈ ਵੀ ਸਿਕਿਉਰਿਟੀ ਕੁਐਸਚਨ ਤੁਸੀਂ ਐਜ਼ ਇੱਥੇ ਭਰ ਸਕਦੇ ਤਾਂ ਜੋ ਦੁਬਾਰਾ ਤੁਸੀਂ ਅਗਰ ਆਪਣਾ ਫੋਰਮ ਵੇਖਣਾ ਜਾਂ ਪ੍ਰਿੰਟ ਕਰਨਾ ਉੱਥੇ ਕੰਮ ਆਉਂਦਾ। ਤੇ ਆ ਸਾਰੀ ਐਗਜ਼ਾਮਪਲ ਹੀ ਸੀਗੀ, ਠੀਕ ਆ। ਤੇ ਆ ਥ੍ਰੀ ਈ ਕੇ ਏ ਭਰ ਕੇ ਕੈਪਚਾ ਆਪਾਂ ਕੰਟੀਨਿਊ ਕਰਾਂਗੇ। ਤੇ ਅੱਜ ਦਾ ਸਾਰਾ ਫੋਰਮ ਆਪਣਾ ਦੁਬਾਰਾ ਆਪਾਂ ਨੂੰ ਵਿਖਾਉਣਗੇ ਜੋ ਜੋ ਆਪਾਂ ਫਿਲ ਕੀਤਾ ਵਾ। ਤੇ ਇਹ ਆਫ ਕੋਰਸ ਐਗਜ਼ਾਮਪਲ ਹੀ ਆ, ਇਹ ਅਨਸਕਸੈਸਫੁਲ ਹੀ ਆਊਗਾ ਕਿਉਂਕਿ ਐਗਜ਼ਾਮਪਲ ਫੋਰਮ ਆ। ਤੇ ਆ ਸਾਰੀ ਡਿਟੇਲ ਜਿੱਥੇ ਵੀ ਜੇ ਤੁਸੀਂ ਐਡਿਟ ਕਰਨਾ ਵਾ, ਤੁਸੀਂ ਫੇਰ ਇਹਨੂੰ ਯਾਨੀ ਕਿ ਬੈਕ ਜਾ ਕੇ ਜਾਂ ਨਿਊ ਐਪਲੀਕੇਸ਼ਨ ਕ੍ਰੀਏਟ ਕਰਕੇ ਕਰ ਸਕਦੇ ਜੋ। ਇੱਥੇ ਕਲਿੱਕ ਕਰਾਂਗੇ ਕਿ I am the registrant, ਕਿ ਮੈਂ ਰਜਿਸਟਰ ਖੁਦ ਕਰ ਰਿਹਾ ਵਾਂ। ਆ ਫਸਟ ਤਿੰਨ ਆਪਾਂ ਟਰਮ ਕੰਡੀਸ਼ਨ ਐਗਰੀ ਕਰਕੇ, ਠੀਕ ਹੈ, ਤੇ ਆਪਾਂ ਅੱਗੇ ਕਨਫਰਮ ਐਂਡ ਸਬਮਿਟ ਤੇ ਕਰਾਂਗੇ। ਆ ਜੇ ਕੋਈ ਹੋਰ ਕਰ ਰਿਹਾ ਤੇ ਫਿਰ ਉਹਦੀ ਡਿਟੇਲ ਪਾਉਣੀ ਪੈਂਦੀ ਆ। ਤੇ ਕਨਫਰਮ ਐਂਡ ਸਬਮਿਟ ਕੀਤਾ ਤੇ ਅੱਗੇ ਰਿਜ਼ਲਟ ਆ ਜਾਊਗਾ ਜੋ ਵੀ ਆ ਤੁਹਾਡਾ, ਅਪਰੂਵਡ ਆ, ਨਾਟ ਅਪਰੂਵਡ ਆ। ਜਿੱਦਾਂ ਤੇ ਐਗਜ਼ਾਮਪਲ ਫਾਰਮ ਸੀਗਾ ਤਾਂ ਅਨਸਕਸੈਸਫੁਲ ਆਉਣਾ ਹੀ ਸੀਗਾ ਇਹਦਾ। ਤੇ ਇੱਦਾਂ ਤੁਸੀਂ ਫਾਰਮ ਫਿਲ ਕਰ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਇਦਾਂ ਦੀਆਂ ਹੋਰ ਵੀਡੀਓ ਮਿਲਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ ਜੀ।